ਸੋ ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਦੀ ਵੀਡੀਓ ਆ, ਪਿੰਡ ਸੂਚ, ਨੇੜੇ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਬਾਈ ਜੱਸੇ ਦੇ ਘਰੋਂ ਅੱਜ ਦੀ ਵੀਡੀਓ ਲੈ ਕੇ ਆਏ ਆ। ਵੀਰ ਵਪਾਰ ਦਾ ਕੰਮ ਕਰਦਾ, ਮੱਝਾਂ ਰੂਟੀਨ ਦੇ ਵਿੱਚ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸੱਜਰਾਂ, ਤੋਕੜ ਗੱਭਣਾਂ, ਅਫਸਰ ਝੋਟੀਆਂ, ਸਾਰੇ ਪ੍ਰਕਾਰ ਦਾ ਮਾਲ ਆਉਂਦਾ ਰਹਿੰਦਾ ਬਾਈ ਕੋਲੇ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਪਹਿਲੇ ਨੰਬਰ ਤੇ ਆਹ ਝੋਟੀ ਦਿਖਾਵਾਂਗੇ, ਦੂਜੇ ਨੰਬਰ ਤੇ ਇੱਕ ਬਹੁਤ ਹੀ ਸ਼ੌਕੀਨ ਚੰਗੇ ਕੱਦ ਕਾਠ ਦੀ ਪਿਓਰ ਮੁਰ੍ਹਾ ਦੇ ਵਿੱਚ ਇੱਕ ਝੋਟੀ ਉਹ ਦਿਖਾਵਾਂਗੇ। ਬਾਕੀ ਡਿਟੇਲ ਬਾਈ ਤੋਂ ਲਵਾਂਗੇ। ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਆਹ ਝੋਟੀ ਦੀ ਫੇਸ ਬਿਊਟੀ ਚੈੱਕ ਕਰੋ, ਕੰਨੀ ਵਾਲਾ ਸਿੰਗ ਤੇ ਕੱਦ ਕਾਠ ਦੀ ਮੀਡੀਅਮ, ਬਿਲਕੁਲ ਜੈਡ ਬਲੈਕ ਆ, ਪੂਛ ਦੇ ਵਿੱਚ ਇੱਕ ਵੀ ਵਾਲ ਚਿੱਟਾ ਨਹੀਂਗਾ। ਸੋ ਇਹਦੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਲਓ ਵੀ ਮਿੱਤਰੋ, ਤੁਰਦੀ ਤੋਂ ਝੋਟੀ ਦਾ ਤੋਰਾ ਚੈੱਕ ਕਰੋ ਤੁਸੀਂ, ਬਿਲਕੁਲ ਸਾਫ ਸੁਥਰੇ ਅੰਗਾਂ ਪੈਰਾਂ ਦੀ, ਬਿਲਕੁਲ ਕੁੰਡੇ ਸਿੰਗਾਂ ਦੀ, ਫੇਸ ਬਿਊਟੀ ਬਹੁਤ ਸੋਹਣੀ ਹੈਗੀ। ਸੋ ਇੱਥੋਂ ਦੇਖੋ, ਸਾਹ ਕਾਲੀ ਝੋਟੀ, ਇੱਕ ਵੀ ਪੂਛ ਦੇ ਵਿੱਚ ਵਾਲ ਚਿੱਟਾ ਨਹੀਂ, ਪਿਓਰ ਮੁਰ੍ਹਾ ਦੇ ਵਿੱਚ। ਖੜਨੀ ਖੁੜਨੀ ਚੈੱਕ ਕਰ ਲਓ। ਸੋ ਬਾਈ ਨਾਲ ਕਰਾਉਣੇ ਆ ਗੱਲਬਾਤ, ਇਹਦੀ ਡਿਟੇਲ ਲੈ ਕੇ ਦੇਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਜਸਪ੍ਰੀਤ ਸਿੰਘ, ਪਿੰਡ ਸੂਚ ਆ ਜੀ ਆਪਣਾ, ਜ਼ਿਲ੍ਹਾ ਬਠਿੰਡਾ।
ਹਾਂ, ਇੱਕ ਜ਼ਿਲ੍ਹਾ ਬਠਿੰਡਾ, ਕੰਟੈਕਟ ਨੰਬਰ।
ਪਚਾਨਵੇਂ ਛੇ ਇਕਾਨਵੇਂ ਤੀਹ ਤਿੰਨ ਚਾਲੀ ਜੀ।
ਇਹ ਝੋਟੀ ਦੀ ਡਿਟੇਲ ਦੱਸਿਓ ਵੀ ਕੀ ਗੱਲਬਾਤ ਆ ਸਾਰੀ।
ਇਹ ਜੀ ਤੀਜੇ ਸੂਏ ਨੂੰ ਗੱਭਣ ਆਈ, ਸਾਢੇ ਛੇ ਮਹੀਨੇ ਦੀ ਗੱਭਣ ਤੋਂ ਉੱਤੇ ਹੋ ਗਈ, ਪਲੱਸ ਹੋਈ, ਦੁੱਧੋਂ ਡਰਾਈ ਹੈ, ਦੋ ਲੀਟਰ ਦੁੱਧ ਆਈ ਆਪਣੇ ਹੁਣ ਕਹਿ।
ਵੀ ਥਣ ਪਾਸ ਕਰਾਉਂਦੀ ਹੈਗੀ,
ਹਾਂ ਜੀ ਹਾਂ, ਥਾਣ ਪਾਸ ਕਰਾਉਂਦੀ, ਟੀਕਾ ਲਾ ਕੇ ਪਾਸ ਕਰਾਉਂਦੀ ਹੈ ਜੀ, ਟੀਕਾ ਲਾ ਕੇ ਆਪਾਂ ਪਾਸ ਕਰਕੇ ਲਿਆਂਦੇ।
ਸਾਢੇ ਛੇ ਮਹੀਨੇ ਦੀ ਗੱਭਣ,
ਹਾਂ, ਸਾਢੇ ਛੇ ਮਹੀਨੇ ਉੱਤੇ ਚੱਲ ਰਹੀ ਹੈ ਜੀ ਹੁਣ।
ਚੈੱਕ ਪਾਸ ਆ ਜੀ?
ਹਾਂ, ਚੈੱਕ ਪਾਸ ਹੈ ਜੀ, ਕੋਈ ਵੀ ਆਵੇ ਆਪਦੀ ਤਸੱਲੀ ਕਰਕੇ, ਕੋਈ ਡਾਕਟਰ ਲਿਆਵੇ ਆਪਦੀ ਤਸੱਲੀ ਕਰਕੇ ਲੈ ਕੇ ਆਏ ਆਪਣੇ ਘਰੋਂ, ਹਨਾ।
ਚੈੱਕ ਆਪਣੇ ਕੰਨੀਓ ਚੈੱਕ ਪਾਸ ਓਕੇ।
ਹਾਂ, ਆਪਣੇ ਕੋਲ ਚੈੱਕ ਪਾਸ ਓਕੇ ਜੀ।
ਇਹਦਾ ਮੁੱਲ ਕਿੰਨਾ, ਲੈਣ ਦੇਣ ਵਾਲਾ ਮੁੱਲ ਕਿੰਨਾ ਜੀ?
ਮੁੱਲ ਹੈ ਪਚਾਸੀ ਹਜ਼ਾਰ ਰੁਪਇਆ ਜੀ, ਬਸ ਅੱਸੀ ਹਜ਼ਾਰ ਰੁਪਏ ਦੀ ਹਾਂ ਨਾ ਹੀ ਹੈ ਜੀ।
ਅੱਸੀ ਹਜ਼ਾਰ ਦੀ ਹਾਂ ਨਾ। ਜੇ ਕੋਈ ਵੀਰ ਭਾਈ ਆਊ, ਉਹਦਾ ਅੱਸੀ ਚੋਂ ਮਾਣ ਤਾਨ ਹੋਰ ਹੋ ਜੂ।
ਹਾਂਜੀ, ਮਾਨਤਾਨ ਕਰ ਦਾਂਗੇ, ਤੁਹਾਡੀ ਵੀਡੀਓ ਦੇਖ ਕੇ ਭੈਣ ਭਾਈ, ਆਪਾਂ ਉਹਦਾ ਮਾਨਤਾਨ ਪੂਰਾ ਫੁੱਲ ਵਧੀਆ ਕਰਕੇ ਤੋਰਾਂਗੇ ਜੀ।
ਲਓ ਵੀ ਮਿੱਤਰੋ, ਝੋਟੀ ਤੀਜਾ ਸੂਆ ਸੂੰਦੀ ਆ, ਸਾਢੇ ਛੇ ਮਹੀਨੇ ਦੀ ਗੱਭਣ, ਰੇਟ ਪਚਾਸੀ ਹਜ਼ਾਰ ਆ, ਵੀਰ ਕਹਿੰਦਾ ਅੱਸੀ ਦੀ ਜੱਸ ਨੂੰ ਆ। ਤੇ
ਹੈਲੋ, ਹਾਂ ਤੁਹਾਨੂੰ।
ਸੋ ਲਓ ਵੀ ਮਿੱਤਰੋ, ਝੋਟੀ ਤੁਰਦੀ ਤੋਂ ਤੋਰਾ ਚੈੱਕ ਕਰੋ ਤੁਸੀਂ। ਪਹਿਲੇ ਨੰਬਰ ਤੇ ਆਹ ਝੋਟੀ ਆ, ਦੂਜੇ ਨੰਬਰ ਦੇ ਵਿੱਚ ਬਹੁਤ ਹੀ ਸੋਹਣੀ ਸੁਨੱਖੀ ਮੁਰ੍ਹਾ ਦੇ ਵਿੱਚ ਤੁਹਾਨੂੰ ਝੋਟੀ ਦਿਖਾਵਾਂਗੇ। ਸੋ ਲਓ ਵੀ ਮਿੱਤਰੋ, ਦੂਜੇ ਨੰਬਰ ਦੇ ਵਿੱਚ ਤੁਹਾਨੂੰ ਨਾ ਆਹ ਇੱਕ ਤੋਹਫਾ ਪੀਸ ਦਿਖਾਵਾਂਗੇ। ਇਹ ਮੇਰੇ ਹਿਸਾਬ ਨਾਲ, ਜਿੱਥੋਂ ਤੱਕ ਮੇਰਾ ਆਈਡੀਆ ਵੀ ਕਿ ਬਹੁਤ ਚੰਗੇ ਸੀਮਨ ਦੀ ਝੋਟੀ ਹੈਗੀ। ਸੋ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਖੜਨੀ ਖੁੜਨੀ ਚੈੱਕ ਕਰ ਲਓ ਝੋਟੀ ਤੁਸੀਂ, ਬਿਲਕੁਲ ਮੇਲਿਆਂ ਵਾਲੀ ਖੜਨੀ ਹੈਗੀ। ਫੇਸ ਬਿਊਟੀ ਬਹੁਤ ਪਿਆਰੀ ਆ, ਕੰਨੀ ਵਾਲਾ ਰਿੰਗ ਸਿੰਗ, ਲੰਬੀ ਬੂਥ। ਝੋਟੀ ਦੀ ਲਵਾਈ ਚੈੱਕ ਕਰ ਲਓ, ਪਿੱਠ ਪੁੜੇ ਦੀ ਬਣਤਰ ਚੈੱਕ ਕਰ ਲਓ ਇੱਥੋਂ ਤੋਂ। ਤੁਸੀਂ ਪਹਿਲਾਂ ਖੜਨੀ ਤੇ ਚੈੱਕ ਕਰੋ ਤੁਸੀਂ ਝੋਟੀ ਦੀ। ਸੋ ਉਸ ਤੋਂ ਬਾਅਦ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਪਹਿਲਾਂ ਉਹਨੂੰ ਤੋਰ ਕੇ ਦਿਖਾਵਾਂ ਬਾਈ, ਤੋਰ ਦੇ ਇੱਧਰ ਨੂੰ। ਸੋ ਲਓ ਵੀ, ਤੁਰਦੀ ਤੋਂ ਚੈੱਕ ਕਰ ਲਿਓ। ਬਾਕੀ ਤੁਹਾਨੂੰ ਦੱਸਣ ਦੀ ਲੋੜ ਨਹੀਂ, ਕੁਆਲਿਟੀ ਮੂੰਹੋਂ ਆਪ ਹੀ ਬੋਲਦੀ ਆ ਵੀ ਝੋਟੀ ਦੀ ਕਿਹੜੀ ਕੁਆਲਿਟੀ ਆ, ਕੀ ਗੱਲਬਾਤ ਆ ਇਹਦੇ ਵਿੱਚ, ਕੀ ਖਾਸੀਅਤ ਆ। ਤੁਸੀਂ ਇੱਥੋਂ ਮੁੜਦੀ ਤੋਂ ਫੇਰ ਚੈੱਕ ਕਰ ਲਓ। ਸੋ ਇੱਕ ਵਾਰੀ ਬਾਈ ਰੋਕ ਲੈ ਇੱਥੇ।
ਸੋ ਲਓ ਵੀ ਤੁਸੀਂ ਚੈੱਕ ਕਰ ਲਓ, ਚਾਰੇ ਥਣਾਂ ਦੀ ਓਕੇ ਆ, ਕੈਮਰੇ ਤੋਂ ਜ਼ਰੂਰ ਡਰਦੀ ਆ ਉਹ। ਜੇ ਕੋਈ ਵੀਰ ਭਾਈ ਲੈਣ ਆਊ ਤਾਂ ਉਹ ਤਸੱਲੀ ਜ਼ਰੂਰ ਕਰ ਲਿਓ ਤੁਸੀਂ। ਸੋ ਇਹਦੀ ਡਿਟੇਲ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ। ਹਾਂਜੀ ਬਾਈ ਜੀ, ਇਹ ਦੂਜੀ ਝੋਟੀ ਡਿਟੇਲ ਦੱਸਿਓ।
ਇਹ ਬਾਈ ਜੀ ਪਹਿਲਾ ਸੂਆ ਸੂਈ ਹੈ, ਦੂਜੇ ਸੂਏ ਲਈ ਗੱਭਣ ਹੈ ਬਾਈ ਜੀ।
ਪਹਿਲੇ ਸੂਆ ਸੂਈ ਆ, ਦੂਜੇ ਲਈ ਗੱਭਣਾ। ਕਿੰਨੇ ਮਹੀਨੇ ਦੀ ਗੱਭਣਾ ਜੀ ਇਹ?
ਇਹ ਹੈਗੀ ਹੈ ਜੀ ਛੇ ਮਹੀਨੇ ਵੀਹ ਦਿਨਾਂ ਦੀ ਹੈ ਕਿ ਮਾਲਕਾਂ ਨੇ ਆਪਾਂ ਨੂੰ।
ਹੂੰ
ਇੰਨੇ ਚਿਰ ਦੀ ਗੱਭਣ ਕੋਈ ਵੀ ਵੀਰ ਆ ਕੇ ਚੈੱਕ ਕਰਕੇ ਲਿਆ ਸਕਦਾ ਜੀ ਝੋਟੀ।
ਇਹਦਾ ਮਿਲਕ ਰਿਕਾਰਡ ਕੀ ਰਿਹਾ ਦੱਸਣ ਜਿਹੜਾ ਬਾਈਆਂ ਨੇ ਦੱਸਿਆ ਪਿੱਛੋਂ ਤੁਹਾਨੂੰ?
ਮਾਲਕਾਂ ਨੇ ਚੌਦਾਂ ਲੀਟਰ ਕਿਹਾ ਜੀ ਪਹਿਲੇ ਸੂਆ ਦਿੱਤਾ।
ਪਹਿਲੇ ਸੂਏ ਚੌਦਾਂ ਕਿਲੋ।
ਹਾਂਜੀ।
ਇਹ ਸੀਮਨ ਦਾ ਕਨਫਰਮ ਨਹੀਂ ਵੀ ਕਿਹੜੇ ਸੀਮਨ ਦੀ ਹੈ?
ਸੀਮਨ ਕਨਫਰਮ ਜੀ ਕੋਹਿਨੂਰ ਦੀ ਹੈ ਕਿ ਮਾਲਕਾਂ ਨੇ ਲੱਗੇ ਹਨਾ, ਆਪਾਂ ਨੂੰ ਵੀ ਪੱਕਾ ਨਹੀਂ ਪਤਾ ਵੀਰੇ।
ਵੀ ਬਾਕੀ ਜਿਹੜੀ ਬਾਈਆਂ ਨੇ ਕਹਿ ਕੇ ਦਿੱਤੀ ਆ ਵੀ LDF ਵਾਲਿਆਂ ਦਾ ਜਿਹੜਾ ਕੋਹੀਨੂਰ ਬੋਲਾ ਉਹਦੀ ਕਹਿ ਕੇ ਦਿੱਤੀ ਆ। ਅੱਗੇ ਗੱਭਣ ਕਿਹੜੇ ਸੀਮਨ ਤੋਂ ਪਤਾ ਜੀ ਕੁਛ ਇਹਦਾ?
ਨਹੀਂ, ਗੱਭਣ ਦਾ ਨਹੀਂ ਵੀਰੇ ਪਤਾ ਹੈਗਾ।
ਗੱਭਣ ਆਪ ਝੋਟੀ ਬਾਈਆਂ ਨੂੰ ਦੱਸਣ ਮੁਤਾਬਕ ਵੀਰ ਜਿੱਥੋਂ ਲੈ ਕੇ ਆ ਕੋਹੀਨੂਰ ਦੀ ਕਹਿ ਕੇ ਦਿੱਤੀ ਆ, ਦੂਜੇ ਸੂਏ ਲਈ ਗੱਭਣ ਹੈਗੀ। ਸੋ ਡਿਟੇਲ ਬਾਈ ਤੋਂ ਲੈ ਕੇ ਦੇ ਦਾਂਗੇ ਤੁਹਾਨੂੰ। ਇੱਕ ਇਹ ਦੂਜਾ ਸੂਆ ਸੂੰਦੀ ਇਸ ਵਾਰ ਜੀ?
ਹਾਂਜੀ ਹਾਂਜੀ ਵੀਰੇ, ਦੂਜਾ ਸੂਆ।
ਦੂਜੇ ਸਾਢੇ ਛੇ ਮਹੀਨੇ ਦੀ ਗੱਭਣਾ, ਪਹਿਲੇ ਸੂਏ ਜਿਹੜਾ ਚੌਦਾਂ ਕਿਲੋ ਦੁੱਧ ਰਿਹਾ ਹੈਗਾ। ਸੋ ਇਹਦਾ ਮੁੱਲ ਬਾੜੀ ਕੀ ਹੈ ਜੀ?
ਮੁੱਲ ਬਾੜੀ ਦਾ ਇੱਕ ਲੱਖ ਪੱਚੀ ਹਜ਼ਾਰ ਰੁਪਏ ਜੀ।
ਸਵਾ ਲੱਖ ਮੁੱਲ ਆ। ਜਿਹੜੀ ਦੇਣੀ ਲੈਣੀ ਕਿੰਨੇ ਜੱਸ ਨੂੰ ਕਿੰਨੇ ਦੀ ਹੈ ਜੀ?
ਜਿਸ ਨੂੰ ਜੀ ਇੱਕ ਵੀਹ ਦੀ ਆਪਾਂ ਹਾਂ ਨਾ ਕਰ ਦਾਂਗੇ ਜੀ। ਕੋਈ ਹੋਰ ਭੈਣ ਭਾਈ ਆਪਣੀ ਵੀਡੀਓ ਦੇਖ ਕੇ ਇਹਦਾ ਹੋਰ ਮਾਨਤਾਨ ਕਰਾਂਗੇ ਪੂਰਾ ਵਧੀਆ।
ਇੱਕ ਵੀਹ ਦੀ ਬਾਈ ਕਹਿੰਦਾ ਝੋਟੀ ਦੇਣੀ ਆ, ਮਾਣ ਤਾਣ ਹੋਰ ਹੋ ਜੂ। ਸਾਢੇ ਛੇ ਮਹੀਨੇ ਦੀ ਗੱਭਣਾ ਤੇ ਦੁੱਧੋਂ ਡਰਾਈ ਹੈ ਜੀ। ਸੋ ਝੋਟੀ ਤੁਸੀਂ ਕੁਆਲਿਟੀ ਚੈੱਕ ਕਰ ਲਓ। ਸੋ ਇੱਥੋਂ ਓਵਰਵਿਊ ਤੁਹਾਨੂੰ ਦਿਖਾ ਦਾਂਗੇ। ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਹੈਗੀ, ਕੰਨੀ ਵਾਲਾ ਰਿੰਗ ਸਿੰਘ। ਬਾਕੀ ਤੁਹਾਨੂੰ ਦੱਸਣ ਦੀ ਲੋੜ ਨਹੀਂ, ਜਿਹੜਾ LDF ਵਾਲਿਆਂ ਦਾ ਕੋਹੀਨੂਰ ਬੋਲਾ ਉਹਦੇ ਰਿਜ਼ਲਟ ਤਾਂ ਆਪੇ ਬੋਲਦੇ ਆ ਮੂੰਹੋਂ, ਬਹੁਤ ਚੰਗਾ ਬੋਲਾ। ਸੋ ਝੋਟੀ ਵੀ ਕੁਆਲਿਟੀ ਝੋਟੀ ਦੀ ਚੈੱਕ ਕਰ ਲਓ ਇੱਥੋਂ ਤੁਸੀਂ। ਸਵਾ ਲੱਖ ਮੁੱਲ ਆ, ਇੱਕ ਵੀਹ ਚੋਂ ਮਾਣ ਤਾਣ ਹੋ ਜਾਊਗਾ। ਸੋ ਪਿੰਡ ਬਾਈ ਦਾ ਸੂਚ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ। ਸੋ ਦੋਨੇ ਝੋਟੀਆਂ ਵਿੱਚੋਂ ਜੇ ਕਿਸੇ ਵੀਰ ਭਾਈ ਨੂੰ ਕੋਈ ਵੀ ਝੋਟੀ ਚੰਗੀ ਲੱਗਦੀ ਆ, ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਹੋ। ਸੋ ਇਹ ਦੋ ਝੋਟੀਆਂ ਸੀ ਇਸ ਵੀਡੀਓ ਦੇ ਵਿੱਚ। ਸੋ ਜੇ ਕਿਸੇ ਵੀਰ ਭਰਾ ਨੇ ਵੀਡੀਓ ਬਣਾਉਣੀ ਆ ਤਾਂ ਉਹ ਆਪਣੇ ਨਾਲ ਤੁਸੀਂ ਸੰਪਰਕ ਕਰ ਲਿਓ ਪਚਾਨਵੇਂ ਨੌ ਸੌ ਛੱਬੀ ਅਠਾਸੀ ਚਾਰ ਸੌ ਅਠਾਸੀ। ਸੋ ਦੋਨੇ ਝੋਟੀਆਂ ਵਿੱਚੋਂ ਜੇ ਕਿਸੇ ਵੀ ਵੀਰ ਭਰਾ ਨੂੰ ਕੋਈ ਵੀ ਝੋਟੀ ਚੱਜਦੀ ਆ ਤਾਂ ਬਾਈ ਦਾ ਸੰਪਰਕ ਨੰਬਰ ਤੁਹਾਨੂੰ ਦੇਤਾ, ਸੋ ਕਾਲ ਬਾਈ ਨੂੰ ਕਰ ਲਿਓ। ਵੀਡੀਓ ਐਂਡ ਤੱਕ ਦੇਖਣ ਦੇ ਲਈ ਧੰਨਵਾਦ।